ਸਭਾ ਦੀ ਜਿਹੜੀ ਪਹਿਲੀ ਇਲੈਕਸ਼ਨ ਆ, ਉਹ 2017 ਚ ਲੜੀ। 2017 ਦੇ ਅੰਦਰ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਅੰਦਰ ਭੂਮਿਕਾ ਨਿਭਾਈ। ਆਮ ਆਦਮੀ ਪਾਰਟੀ ਦੇ 5 ਸਾਲ ਆਪੋਜੀਸ਼ਨ ਦੇ ਅੰਦਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ 'ਚ ਬੁਲੰਦ ਕੀਤੀ। 2022 ਦੇ ਅੰਦਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਇਤਿਹਾਸਕ ਮੈਂਡੇਟ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰ ਸੀ, ਜਿਹੜਾ ਗੈਂਗਸਟਰਵਾਦ ਸੀ, ਪੰਜਾਬ ਦੇ ਅੰਦਰ ਜਿਹੜਾ ਪੰਜਾਬ ਦੀ ਕ੍ਰਿਮੀਨਲ ਮਾਹੌਲ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਬਣਾਇਆ ਸੀਗਾ, ਉਹਦੇ ਖਿਲਾਫ ਪਹਿਲੇ 3 ਮਹੀਨਿਆਂ 'ਚ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ। ਗੈਂਗਸਟਰ ਕੋਈ ਵੀ, ਜਿੰਨੇ ਵੀ ਵੱਡੇ ਵੱਡੇ ਗੈਂਗਸਟਰ ਨੇ, ਉਹ 2022 ਤੋਂ ਬਾਅਦ ਜਾਂ 2017 ਤੋਂ ਬਾਅਦ ਕਦੇ ਪੈਦਾ ਨਹੀਂ ਹੋਏ। ਸਾਰਿਆਂ ਦਾ ਇਤਿਹਾਸ, ਜਿੰਨੇ ਗੈਂਗਸਟਰ ਨੇਗੇ, ਉਹਨਾਂ ਦਾ ਇਤਿਹਾਸ 2017 ਦਾ ਪਹਿਲਾਂ ਦਾ ਗਾ। ਚਾਹੇ ਉਹਨਾਂ ਦੇ ਪਰਚਿਆਂ ਦੀ ਗੱਲ ਕਰ ਲਈਏ, ਚਾਹੇ ਉਹਨਾਂ ਦੇ ਮਰਡਰਾਂ ਦੀ ਗੱਲ ਕਰ ਲਈਏ। ਉਹਨਾਂ ਨੂੰ ਪ੍ਰੋਟੈਕਸ਼ਨ ਕਿਹਨੇ ਦਿੱਤੀ ਪੰਜਾਬ ਦੇ ਅੰਦਰ? ਪੰਜਾਬ ਦਾ ਬੱਚਾ ਬੱਚਾ ਜਾਣਦਾਗਾ ਕਿ ਪੰਜਾਬ ਦੇ ਅੰਦਰ ਗੈਂਗਸਟਰਵਾਦ ਨੂੰ ਸਭ ਤੋਂ ਪਹਿਲੀ ਵਾਰ ਅਕਾਲੀ ਦਲ, ਬੀਜੇਪੀ ਨੇ ਪਾਲਿਆ। ਉਹਨਾਂ ਦਾ ਸਹਾਰਾ ਲੈ ਕੇ ਆਪਣੇ ਆਪੋਜੀਟ ਦੇ ਲੋਕਾਂ ਦੇ ਖਿਲਾਫ ਲੜਾਈਆਂ ਕਰਾਉਂਦੇ ਰਹੇ, ਉਹਨਾਂ ਦੇ ਮਰਡਰ ਕਰਾਉਂਦੇ ਰਹੇ। ਇਹ ਸਾਰਾ ਪੰਜਾਬ ਜਾਣਦਾਗਾ। ਪੰਜਾਬ ਜਾਣਦਾਗਾ ਕਿ ਕਿਸ ਤਰ੍ਹਾਂ ਇੱਕ ਬੇਟੀ ਦੇ ਸਾਹਮਣੇ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਸਮੇਂ ਗੋਲੀ ਮਾਰ ਕੇ ਉਹਦੇ ਪਿਤਾ ਨੂੰ ਮਾਰ ਦਿੱਤਾ ਗਿਆ ਸੀ। ਇਹ ਪੰਜਾਬ ਜਾਣਦਾਗਾ। ਇਸ ਤਰ੍ਹਾਂ ਇਤਿਹਾਸ ਜਿਹੜਾਗਾ, ਉਹ ਅਕਾਲੀ ਦਲ ਦੀ ਸਰਕਾਰ ਦੇ ਸਮੇਂ, ਕਾਂਗਰਸ ਦੀ ਸਰਕਾਰ ਦੇ ਸਮੇਂ ਰਚਿਆ ਗਿਆ। ਪੰਜਾਬ ਜਾਣਦਾਗਾ ਕਿ ਮੁਖਤਿਆਰ ਅੰਸਾਰੀ ਵਰਗੇ ਖਤਰਨਾਕ ਅਪਰਾਧੀਆਂ ਨੂੰ ਰੋਪੜ ਦੀ ਜੇਲ੍ਹ 'ਚ ਇੱਕ ਸਿੰਪਲ ਜਿਹੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ। ਸਿੰਪਲ ਜਿਹੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ ਔਰ ਉਹਨੂੰ ਯੂਪੀ ਦੀ ਟ੍ਰਾਇਲ ਨਹੀਂ ਹੋਣ ਦਿੱਤਾ ਗਿਆ, ਰੋਕ ਦਿੱਤਾ ਗਿਆ। ਸੋ ਮੇਰਾ ਕਹਿਣ ਦਾ ਭਾਵ, ਕਾਂਗਰਸ ਪਾਰਟੀ ਜਿਹੜੀ ਕਹਿੰਦੀ ਆ ਕਿ ਪੰਜਾਬ ਦੇ ਅੰਦਰ ਮਾਹੌਲ ਖਰਾਬ ਆ, ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਜਦੋਂ ਤੁਹਾਡਾ ਰਾਜ ਸੀਗਾ, ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਪੰਜਾਬ ਦੇ ਅੰਦਰ, ਉਦੋਂ ਸਭ ਤੋਂ ਵੱਧ ਗੈਂਗਸਟਰ ਜਿਹੜੇ ਨੇ ਉਹ ਕਾਂਗਰਸੀਆਂ ਨੇ ਪਾਲੇ। ਜਦੋਂ ਅਕਾਲੀ ਦਲ, ਬੀਜੇਪੀ ਦਾ ਰਾਜ ਸੀ, ਉਹਨਾਂ ਨੇ ਸਭ ਤੋਂ ਵੱਧ ਗੈਂਗਸਟਰ ਆਪਦੇ ਸਮੇਂ ਪਾਲੇ। ਪਰ ਲੇਕਿਨ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਚੁਣ ਚੁਣ ਕੇ ਇੱਕ ਇੱਕ ਗੈਂਗਸਟਰ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਨੇਗੇ, ਪੰਜਾਬ ਦੇ ਜੇਲ੍ਹਾਂ 'ਚ ਡੱਕ ਰਹੇ ਨੇਗੇ। ਲਗਾਤਾਰ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਨੇਗੀਆਂ। ਸਾਰੇ ਜਾਣਦੇ ਨੇਗੇ ਕਿ ਬਿਕਰਮ ਮਜੀਠੀਏ ਦੇ ਕਿੰਨਾ ਲੋਕਾਂ ਦੇ ਨਾਲ ਸੰਬੰਧ ਸੀਗੇ। ਸਾਰੇ ਜਾਣਦੇ ਨੇ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਜਿਹੜਾ ਜੱਗੂ ਭਗਵਾਨਪੁਰੀਆ, ਉਹ ਖੁਦ ਕਹਿੰਦਾਗਾ ਕਿ ਮੈਨੂੰ ਗੈਂਗਸਟਰਵਾਦ ਦੀ ਦੁਨੀਆ ਦੇ ਅੰਦਰ ਕਿਹਨੇ ਭੇਜਿਆ? ਰੰਧਾਵਾ ਸਾਹਿਬ ਨੇ ਭੇਜਿਆ। ਸੋ ਸਾਰੇ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਕਿੱਥੇ ਆ।
ਲਾਰੈਂਸ ਬਿਸ਼ਨੋਈ ਅੱਜ ਕਿੱਥੇ ਆ? ਉਹ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਆ। ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਅੰਦਰ ਕੌਣ ਬੰਦ ਆ? ਲਾਰੈਂਸ ਬਿਸ਼ਨੋਈ ਬੰਦ ਆ। ਥ੍ਰੈਟ ਕਾਲਸ ਕਿੱਥੋਂ ਆ ਰਹੀਆਂ ਨੇਗੀਆਂ? ਭਾਰਤੀ ਜਨਤਾ ਪਾਰਟੀ ਦੇ ਰਾਜ ਤੋਂ। ਗੁਜਰਾਤ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਪਿਛਲੇ 25-30 ਸਾਲ ਤੋਂ, ਉੱਥੋਂ ਥ੍ਰੈਟ ਕਾਲਸ ਡਿਫਰੈਂਟ ਸਟੇਟਸ ਨੂੰ ਆ ਰਹੀਆਂ ਨੇਗੀਆਂ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪ੍ਰੋਟੈਕਟ ਕਰ ਰਹੀ ਹੈ ਉਹਨਾਂ ਲੋਕਾਂ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ। ਇਹ ਸਾਰੀਆਂ ਰਾਜਨੀਤਿਕ ਪਾਰਟੀਆਂ, ਚਾਹੇ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਪਾਰਟੀ ਹੋਵੇ, ਹਮੇਸ਼ਾ ਹੀ ਇਹਨਾਂ ਨੇ ਗੈਂਗਸਟਰਾਂ ਦਾ ਸਹਾਰਾ ਲੈ ਕੇ ਲੋਕਾਂ ਦੇ ਖਿਲਾਫ ਆਪਣੀਆਂ ਸਿਆਸੀ ਕਿੜਾਂ ਕੱਢੀਆਂ ਨੇਗੀਆਂ। ਲੋਕਾਂ ਦੇ ਖਿਲਾਫ ਉਹਨਾਂ ਦੇ ਬੱਚੇ ਮਰਵਾਏ ਨੇਗੇ, ਉਹਨਾਂ ਨੂੰ ਗੈਂਗਸਟਰਵਾਦ ਵੱਲ ਧੱਕਿਆ ਗਿਆ। ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ ਤਾਂ ਸਾਨੂੰ ਨਿਸ਼ਾਨੇ ਤੇ ਲਿਆ ਜਾਂਦਾ ਗਾ ਕਿ ਅਸੀਂ ਗੈਂਗਸਟਰਵਾਦ ਪਾਲਿਆ। ਗੈਂਗਸਟਰਵਾਦ ਭਾਈ ਤੁਸੀਂ ਪਾਲ ਲਵੇਗੇ, ਅਸੀਂ ਤਾਂ ਲਾਰੈਂਸ ਦੇ ਭਰਾ ਨੂੰ ਲਿਆ ਕੇ ਪੰਜਾਬ 'ਚ ਲਿਆ ਕੇ ਉਹਨੂੰ ਪ੍ਰੋਸੀਕਿਊਟ ਕਰਾਂਗੇ, ਉਹਦੇ ਖਿਲਾਫ ਮੁਕੱਦਮਾ ਚਲਾਵਾਂਗੇ, ਉਹਨੂੰ ਬਣਦੀ ਸਜ਼ਾ ਦਿਵਾਵਾਂਗੇ। ਪੂਰੇ ਕੇਸ ਨੂੰ ਜਿਹੜਾ ਲੜਨ ਦੇ ਲਈ ਅਸੀਂ ਇੱਕ ਵਕੀਲਾਂ ਦੀ ਟੀਮ ਤਿਆਰ ਕੀਤੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਪੰਜਾਬ ਨੂੰ, ਪੰਜਾਬ ਦਾ ਬੱਚਾ ਬੱਚਾ ਗਵਾਹ ਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਵੱਲ ਅਕਾਲੀ ਦਲ ਬੀਜੇਪੀ ਲੈ ਕੇ ਗਿਆ ਔਰ ਗੈਂਗਸਟਰਾਂ ਦੀ ਪੁਸ਼ਤ ਪਨਾਹੀ, ਉਹਨਾਂ ਦੀ ਅਗਵਾਈ ਕਾਂਗਰਸ ਪਾਰਟੀ ਨੇ ਕੀਤੀ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਚੁਣ ਚੁਣ ਕੇ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਖਾਤਮਾ ਕਰ ਰਹੇ ਹਾਂ, ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਹੋ ਰਹੀਆਂ ਨੇਗੀਆਂ। ਜੇ ਮੈਂ 2022 'ਚ ਗੱਲ ਕਰਾਂ, ਜਿਹੜਾ ਐਂਟੀ ਗੈਂਗਸਟਰ ਜਾਂ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਲੋਕ ਸੀਗੇ, 2022 'ਚ 14 FIR ਹੋਈਆਂ, 23 'ਚ 55 ਹੋਈਆਂ, ਹੁਣ ਤੱਕ ਟੋਟਲ 310 FIR ਜਿਹੜੇ ਨਾਮੀ ਗੈਂਗਸਟਰ ਨੇ, ਜਿਨ੍ਹਾਂ ਦੇ ਕਿਸੇ ਨਾ ਕਿਸੇ ਦੇ ਖਿਲਾਫ ਕੋਈ ਗੋਲੀ ਚਲਾਈ ਹੈ ਜਾਂ ਕੋਈ ਇੰਜਰਡ ਕੀਤਾ ਜਾਂ ਕਿਸੇ ਨੂੰ ਮਾਰਿਆ ਗਾ, ਉਹਨਾਂ ਦੇ ਖਿਲਾਫ FIR ਦਰਜ ਹੋਈਆਂ ਨੇ, ਜਿਨ੍ਹਾਂ ਦੇ ਵਿੱਚ 3 ਸਾਡੇ ਪੰਜਾਬ ਪੁਲਿਸ ਦੇ ਨੌਜਵਾਨ ਜਿਹੜੇ ਉਹ ਵੀ ਸ਼ਹੀਦ ਹੋਏ ਨੇਗੇ। ਪਰ ਲੇਕਿਨ ਮੈਂ ਬਾਰ-ਬਾਰ ਕਹਿ ਰਿਹਾ ਕਿ ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਹੁਣ ਤੱਕ ਜਿਹੜੇ ਰੈਡੀਕਲਸ ਨੇ, ਜਿਹੜੇ ਇਹ ਲੋਕ ਨੇਗੇ, ਇਹਨਾਂ ਤੋਂ ਹੁਣ ਤੱਕ 444 ਦੇ ਕਰੀਬ ਜਿਹੜੇ ਨੇਗੇ ਉਹ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਗਾ, ਜੇਲ੍ਹਾਂ 'ਚ ਭੇਜਿਆ ਗਾ ਔਰ ਇਹਨਾਂ ਤੋਂ ਰਿਵਾਲਵਰ, ਪਿਸਟਲ ਜਿਹੜੀ ਗੱਲ ਕਰੀਏ 511 ਦੇ ਕਰੀਬ ਉਹ ਵੀ ਰਿਕਵਰ ਹੋਏ ਨੇਗੇ, 43 ਦੇ ਕਰੀਬ ਰਾਈਫਲਸ ਜਿਹੜੀਆਂ ਰਿਕਵਰ ਹੋਈਆਂ ਨੇਗੀਆਂ। ਸੋ ਇਹਦਾ ਕਹਿਣ ਦਾ ਭਾਵ ਆ ਕਿ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਦਾ ਜਿਉਂ-ਜਿਉਂ ਸਫਾਇਆ ਹੋ ਰਿਹਾ, ਤਿਉਂ-ਤਿਉਂ ਤੇ ਅਕਾਲੀ ਦਲ, ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਚੀਕਾਂ ਮਾਰ ਰਹੀ ਆ, ਕਿਉਂਕਿ ਇਹ ਸਾਰੇ ਉਹਨਾਂ ਦੇ ਪ੍ਰੋਟੈਕਟਰ ਨੇਗੇ, ਸਾਰੇ ਬਚਾਉਂਦੇ ਨੇਗੇ। ਜੇ ਅੱਜ ਸਾਬਰਮਤੀ ਦੀ ਗੁਜਰਾਤ ਜੇਲ੍ਹ ਦੇ ਅੰਦਰ ਲਾਰੈਂਸ ਬਿਸ਼ਨੋਈ ਬੰਦ ਆ ਤੇ ਫੋਨ ਕਾਲਸ ਕਿੱਥੋਂ ਆ ਰਹੀਆਂ ਨੇ ਪੰਜਾਬ ਦੇ ਲੋਕਾਂ ਨੂੰ ਜਾਂ ਹਰਿਆਣਾ ਦੇ ਲੋਕਾਂ ਨੂੰ ਜਾਂ ਦਿੱਲੀ ਦੇ ਲੋਕਾਂ ਨੂੰ?
ਜਾਂ ਰਾਜਸਥਾਨ ਦੇ ਲੋਕਾਂ ਨੂੰ? ਕੌਣ ਕਰ ਰਿਹਾ ਹੈਗਾ? ਇਹਦਾ ਮਤਲਬ ਗੁਜਰਾਤ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਉਹਨੂੰ ਇੱਕ ਸੈਟਅਪ ਬਣਾ ਕੇ ਦਿੱਤਾ ਹੋਇਆ ਕਿ ਤੂੰ ਇੱਥੇ ਬੈਠ, ਬੈਠ ਕੇ ਲੋਕਾਂ ਨੂੰ ਥ੍ਰੈਟ ਦੇ, ਬੈਠ ਕੇ ਲੋਕਾਂ ਦੇ ਨੂੰ ਕਾਲਸ ਕਰ। ਇਹ ਜਿਹੜਾ ਸਿਸਟਮ ਭਾਰਤੀ ਜਨਤਾ ਪਾਰਟੀ ਨੇ ਬਣਾ ਕੇ ਦਿੱਤਾ ਹੋਇਆ ਤਾਂ ਕਿ ਜਿਹੜੀ ਆਪੋਜੀਟ ਲੋਕ ਨੇਗੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਖਤਮ ਕੀਤਾ ਜਾਵੇ, ਉਹਨਾਂ ਦੇ ਸਿਆਸੀ ਲੀਡਰਾਂ ਨੂੰ ਖਤਮ ਕੀਤਾ ਜਾਵੇ ਔਰ ਉਹਨਾਂ ਲੋਕਾਂ ਨੂੰ ਉਹਨਾਂ ਦੇ ਸਟੇਟਾਂ 'ਚ, ਆਪੋਜੀਸ਼ਨ ਪਾਰਟੀ ਦੇ ਸਟੇਟਾਂ ਦੇ ਅੰਦਰ ਲਾਅ ਐਂਡ ਆਰਡਰ ਦੀ ਕੋਈ ਪੋਜੀਸ਼ਨ ਨੂੰ ਖਰਾਬ ਕੀਤਾ ਜਾਵੇ। ਪਰ ਲੇਕਿਨ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਿਲਕੁਲ ਡਟ ਕੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਾਂਗੇ। ਜਿਹੜਾ ਵੀ ਕੋਈ ਇਸ ਤਰ੍ਹਾਂ ਕਰੂਗਾ, ਲਾਅ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ, ਉਹ ਨਿਸ਼ਾਨੇ ਦਾ ਸ਼ਿਕਾਰ ਹੋਊਗਾ। ਉਹਨੂੰ ਕਾਨੂੰਨ ਦੇ ਮੁਤਾਬਕ ਨਿਸ਼ਾਨਾ ਬਣਾਇਆ ਜਾਊਗਾ, ਉਹਨੂੰ ਕਾਨੂੰਨ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦੇਊਗਾ। Thank you.